ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਆਪਾਂ ਖੜੇ ਹਾਂ ਸੁੱਖ ਧਾਲੀਵਾਲ ਬੁਟੀਕ ਤੇ। ਇੱਕ ਪੰਜਾਬਣ ਤੇ ਪੰਜਾਬੀ ਭਰਾ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ, ਜਿਹੜਾ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਹਨਾ ਵੀ ਹੱਥਾਂ ਦੀ ਕਢਾਈ ਵਾਲੇ ਸੂਟ, ਬਿਲਕੁਲ ਹੱਥਾਂ ਦੀ ਕਢਾਈ ਦੀ ਡਿੱਟੋ ਕਢਾਈ, ਜਿਵੇਂ ਦੇ ਤੁਸੀਂ ਸਾਨੂੰ ਡਿਜ਼ਾਈਨ ਦੱਸ ਦੋਗੇ ਇਹ ਭੈਣ ਤੇ ਇਹ ਬਾਈ ਹਨਾ ਉਸ ਤਰ੍ਹਾਂ ਦੀ ਆਪਾਂ ਨੂੰ ਡਿਜ਼ਾਈਨ ਬਣਾ ਕੇ ਪੇਸ਼ ਕਰ ਦੇਣਗੇ। ਇੱਕ ਵਾਰੀ ਮਸ਼ੀਨ ਕਨੀ ਝਾਤੀ ਮਰਵਾ ਦੇ, ਇੱਕ ਵਾਰੀ ਦੇ ਵਿੱਚ ਲਗਭਗ ਤਿੰਨ ਚਾਰ ਸੂਟ ਇਹ ਤਿਆਰ ਕਰ ਦਿੰਦੀ ਹੈ। ਪੈਨ ਡਰਾਈਵ ਇਹਦੇ ਵਿੱਚ ਲੱਗਦੀ ਆ, ਪੈਨ ਡਰਾਈਵ ਦੇ ਵਿੱਚ ਜਿਹੜਾ ਮਰਜ਼ੀ ਡਿਜ਼ਾਈਨ ਪਾ ਦਿਓ, ਉਹੀ ਡਿਜ਼ਾਈਨ ਬਿਲਕੁਲ ਜਿਵੇਂ ਮਤਲਬ ਆਪਾਂ ਕਹਿ ਦਈਏ ਵੀ ਫੁੱਲ ਹਨਾ ਨੈੱਟ ਤੋਂ ਡਾਊਨਲੋਡ ਕਰ ਲੈਂਦੇ ਆ, ਉਸੇ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਬਣ ਕੇ ਤੁਹਾਡੇ ਸਾਹਮਣੇ ਆ ਜਾਊਗਾ। ਤੇ ਆਪਾਂ ਗੱਲਬਾਤ ਵੀ ਕਰਦੇ ਆ। ਤੇ ਮਸ਼ੀਨ ਦੇ ਵਿੱਚ ਚਾਰ ਸੂਟ ਪੈਂਦੇ ਆ ਹਨਾ।
ਹਾਂਜੀ ਬਾਈ।
ਆਇਓ ਮਾੜਾ ਜਿਹਾ ਆਪਾਂ ਗੱਲਬਾਤ ਕਰਦੇ ਆ। ਹੋਰ ਕੀ ਹਾਲ ਨੇ ਬਾਈ? ਠੀਕ ਹੋ?
ਵਧੀਆ ਬਾਈ, ਵਧੀਆ। ਹੋਰ ਠੀਕ ਹੋ ਬਾਈ?
ਇਹ ਬਾਈ ਆ ਬਾਈ ਆਪਣਾ ਗੁਰੀ ਧਾਲੀਵਾਲ ਹਨਾ।
ਬਾਈ ਵਧੀਆ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਕੰਮ ਕਰਦੇ ਨੂੰ?
ਆਪਾਂ ਨੂੰ ਇੱਕ ਸਾਲ ਹੋ ਗਿਆ ਬਾਈ।
ਸਾਲ।
ਹਾਂਜੀ ਬਾਈ।
ਠੀਕ ਹੈ। ਜਿਵੇਂ ਬਾਈ ਤੁਸੀਂ ਨੇ ਦੱਸਿਆ ਸਾਲ ਵਾਂਗੂ ਆਪਣੇ ਕੋਲੇ ਹੋ ਗਿਆ। ਆਪਣਾ ਪਿੰਡ ਹੈਗਾ ਢੈਪੀ ਹਨਾ ਰੋਡ ਦੇ ਉੱਤੇ, ਆਪਾਂ ਪਿੰਡ 'ਚ ਬੈਠੇ ਆ।
ਹਾਂਜੀ ਬਾਈ। ਹਾਂਜੀ ਬਾਈ।
ਆਪਾਂ ਨੂੰ ਬਿਜ਼ਨਸ ਕਰਨ 'ਚ ਕੋਈ ਸਮੱਸਿਆ ਤਾਂ ਨਹੀਂ ਵੀ ਜਿਵੇਂ ਕੰਮ ਵਧੀਆ ਹੀ ਜਾਂਦਾ?
ਹਾਂਜੀ ਬਾਈ। ਨਾ, ਪੂਰਾ ਵਧੀਆ ਬਾਈ, ਕੋਈ ਸਮੱਸਿਆ ਨਹੀਂ ਹੈਗਾ। ਜਿਵੇਂ ਆਪਣਾ ਬਾਰ-ਬਾਰ ਵੀ ਘਰ ਪੈਂਦਾ ਹੈਗਾ। ਹਾਂ ਹਾਂ, ਕੋਈ ਦਿੱਕਤ ਨਹੀਂ ਬਾਈ, ਕੋਈ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਕੰਮ ਬਹੁਤ ਵਧੀਆ ਹੁੰਦਾ।
ਹਾਂ, ਉਹੀ ਤਾਂ ਗੱਲ ਕਰਦੇ ਮੈਂ। ਠੀਕ ਹੈ। ਇਹ ਵੀਡੀਓ ਦੇਖ ਕੇ ਕੰਮ ਤੈਨੂੰ ਹੋਰ ਵੀ ਜ਼ਿਆਦਾ ਆਊਗਾ।
ਹਾਂਜੀ ਬਾਈ।
ਬਹੁਤ ਤਰ੍ਹਾਂ ਦੇ ਲੋਕ ਕਹਿਣਗੇ ਆ, ਕੋਈ ਪਿੰਡ ਪੁੱਛੂਗਾ ਹਨਾ ਵੀ ਆਪਣੇ ਕੋਲੇ ਕੋਈ ਇਹੋ ਜਿਹਾ ਸਿਸਟਮ ਹੈਗਾ, ਜਿਵੇਂ ਵੀ ਮੰਨ ਕੇ ਚੱਲ ਤੈਨੂੰ ਦੂਰੋਂ ਫੋਨ ਆ ਗਿਆ, ਮੋਹਾਲੀ ਤੋਂ, ਚੰਡੀਗੜ੍ਹ ਤੋਂ ਜਾਂ ਇੱਧਰੋਂ ਕੋਈ ਅੰਮ੍ਰਿਤਸਰ ਏਰੀਆ 'ਚ ਫੋਨ ਆ ਗਿਆ ਹਨਾ, ਵੀ ਅਗਲਾ ਕਹਿੰਦਾ ਯਾਰ ਵੀ ਕੱਪੜਾ ਆਪਦੇ ਆਪ ਲੈ ਕੇ ਆਪ ਹੀ ਸਾਨੂੰ ਤਿਆਰ ਕਰਕੇ ਭੇਜ ਦਿਓ।
ਹਾਂਜੀ। ਹਾਂਜੀ ਬਾਈ। ਹਾਂ ਬਾਈ, ਆਪਣੇ ਲਵੇ ਸਾਰੇ ਤਰ੍ਹਾਂ ਦਾ ਸਟੱਫ ਹੁੰਦਾ ਗਾ, ਜਿਵੇਂ ਕੀ ਕਹਿੰਦੇ ਹੁੰਦੇ ਆ ਪਸ਼ਮੀਨਾ, ਸਾਰਾ ਕੁ ਆਹ ਸਿਮਰ, ਮੰਨ ਲਾ ਸ ਆਹ ਕਰੇਬ, ਸਾਰਾ ਸਟੱਫ, ਸਾਰੇ ਤਰ੍ਹਾਂ ਦਾ ਸਟੱਫ ਹੁੰਦਾ ਬਾਈ ਆਪਣੇ ਕੋਲ।
ਅੱਛਾ ਅੱਛਾ, ਹੂੰ, ਅੱਛਾ। ਇਹ ਮੈਂ ਆਪਦਾ ਆਪਣਾ ਲਿਆਂਦਾ ਕੱਪੜਾ ਇਹ ਮਤਲਬ?
ਆਪਣਾ ਲਿਆਂਦਾ ਹੋਇਆ ਬਾਈ, ਵਿੱਚ ਕਸਟਮਰਾਂ ਦਾ ਵੀ ਆ।
ਅੱਛਾ, ਵੀ ਜਿਵੇਂ ਕਸਟਮਰ ਡਿਮਾਂਡ ਕਰ ਦਿੰਦਾ,
ਹਾਂ ਹਾਂ, ਕੁਛ ਬਾ ਅੰਦਰ ਵੀ ਪਿਆ ਬਾਈ ਆਪਣੇ ਲਵੇ ਕੱਪੜਾ, ਕੱਪੜੇ ਦੀ ਕੋਈ ਕਮੀ ਨਹੀਂ ਹੈਗੀ।
ਵੀ ਜਿਵੇਂ ਕਸਟਮਰ ਡਿਮਾਂਡ ਕਰਦਾ ਵੀ ਸਾਨੂੰ ਆਹ ਕੱਪੜੇ ਤੇ ਕਢਾਈ ਚਾਹੀਦੀ ਆ।
ਜ ਜਿਸ ਤਰ੍ਹਾਂ ਦੀ ਵੀ, ਹਾਂ ਹਾਂ ਬਾਈ, ਹਾਂ, ਜਿਸ ਤਰ੍ਹਾਂ ਦੀ ਵੀ ਡਿਮਾਂਡ ਕਰਦਾ ਸਾਰਾ ਕੁਛ ਮਿਲੂਗਾ।
ਠੀਕ ਹੈ। ਇੱਕ ਚੀਜ਼ ਹੋਰ ਆ ਬਾਈ, ਜਿਵੇਂ ਹੁਣ ਕੱਪੜਾ ਤੁਹਾਡੇ ਕੋਲ ਇਹ ਵੀ ਆਇਆ ਪਿਆ, ਤੁਹਾਡੇ ਕੋਲ ਆਨਲਾਈਨ ਹੋਰ ਵੀ ਆਰਡਰ ਆਏ ਪਏ ਨੇ ਨਾ, ਜਿਵੇਂ ਤੁਸੀਂ ਦੱਸਿਆ ਵੀ ਅੰਦਰ ਕੱਪੜਾ ਪਿਆ, ਵੀ ਇਹਨੂੰ ਸੂਟ ਨੂੰ ਤਿਆਰ ਹੋਣ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਹਾਂ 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 ਵੀ ਹਾਂ ਹਾਂ। ਇਹਨੂੰ ਬਾਈ ਸਟਿਚਿੰਗ ਦੇ ਹਿਸਾਬ ਨਾਲ ਆ, ਜਿਵੇਂ ਇਹਦੀ ਲੱਖ ਸਟਿਚਿੰਗ ਆ, ਇਹਨੂੰ ਪੰਜ ਕੁ ਘੰਟਿਆਂ 'ਚ ਤਿਆਰ ਹੋ ਜਾਂਦਾ ਹੈਗਾ।
ਅੱਛਾ ਅੱਛਾ, ਲੱਖ ਸਟਿਚਿੰਗ ਬਾਈ ਕਿਵੇਂ?
ਲੱਖ, ਇਹ ਲੱਖ ਟਾਂਕਾ ਹੁੰਦਾ ਬਾਈ ਜਿਵੇਂ।
ਅੱਛਾ, ਜਿਹੜੇ ਆ ਟਾਂਕੇ ਨੇ ਕੱਲਾ ਕੱਲਾ ਗਿਣਿਆ ਜਾਂਦਾ ਇਹ?
ਹਾਂ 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 ਬਾਈ, ਉਹ 'ਤੇ ਅਕਾਊਂਟਿੰਗ ਹੁੰਦੀ ਆ।
ਅੱਛਾ, ਇਹ ਆ ਮਸ਼ੀਨ ਤੇ ਕਾਊਂਟਿੰਗ ਹੁੰਦੀ ਆ ਬਾਈ ਇੱਥੇ ਹਨਾ।
ਹਾਂ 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 ਹਾਂ, ਜਿਵੇਂ ਇਹਦੀ ਸਟਿਚਿੰਗ ਬਾਈ ਆ ਦਿਖਾ ਸਕਦੇ ਆਪਾਂ, ਛਿਆਨਵੇਂ ਹਜ਼ਾਰ ਆ।
ਅੱਛਾ, ਛਿਆਨਵੇਂ ਹਜ਼ਾਰ, ਛਿਆਨਵੇਂ ਹਜ਼ਾਰ ਸੀਗਾ।
ਹਾਂ ਹਾਂ ਹਾਂ, ਛੇ ਹਜ਼ਾਰ ਪੰਦਰਾਂ। ਹਾਂ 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 ਬਾਈ।
ਬੱਲੇ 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 ਬਈ, ਇਹ ਤਾਂ ਕੱਲੀ ਕੱਲੀ ਚੀਜ਼ ਕਾਊਂਟ ਕਰਦੀ ਹੈ ਯਾਰ।
ਹਾਂ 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 ਬਾਈ ਹਾਂ।
ਇੱਕ ਸੂਟ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਇਹਨੂੰ ਬਈ ਵੀ ਜੇ ਮੰਨ ਲਾ ਬਾਜੂ ਵਿੱਚ ਉਹ ਕਰਨਾ, ਬਾਜੂ ਕਰਨੇ ਆ, ਫਿਰ ਇਹਨੂੰ ਚਾਰ ਕੁ ਘੰਟੇ ਲੱਗਦੇ ਆ।
ਹਾਂ ਹਾਂ,
ਜੇ ਨਾਲ ਹਾਂ ਵੀ ਪੌਂਚੇ ਕਰਨੇ ਆ, ਫਿਰ ਜਾਂ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ, ਛੇ ਕੁ ਘੰਟੇ ਲੱਗ ਜਾਂਦੇ, ਪੰਜ ਛੇ ਵੀ ਤਿੰਨੇ ਚਾਰੇ ਇੱਕ ਕੰਪਲੀਟ ਹੋ ਜਾਂਦੇ, ਚਾਹੇ ਚਾਰ ਪਾ ਪਾ ਲਓ।
ਇੱਕ ਸੂਟ ਨੂੰ। ਹੂੰ, ਅੱਛਾ, ਵੀ ਚਾਹੇ ਤਾਂ ਇੱਕ ਸੂਟ ਪਾ ਲਓ ਚਾਹੇ ਚਾਰ ਪਾ ਲਓ, ਟਾਈਮ ਓਨਾ ਹੀ ਲੱਗਣਾ।
ਹਾਂ, ਟਾਈਮ ਓਨਾ ਹੀ ਲੈਣਾ ਇਹਨੇ ਬਾਈ।
ਠੀਕ ਆ।
ਹਾਂਜੀ।
ਫਿਰ ਤਾਂ ਯਾਰ ਤੁਹਾਨੂੰ ਬਈ ਇਹ ਵੀ ਦਿੱਕਤ ਆਉਂਦੀ ਹੋਣੀ ਹੈ ਨਾ ਵੀ ਕਸਟਮਰ ਤੁਹਾਨੂੰ ਕਹਿੰਦਾ ਹੋਣਾ ਵੀ ਮੈਂ ਆਹ ਡਿਜ਼ਾਈਨ ਪਵਾਉਣਾ, ਮੈਂ ਆਹ ਡਿਜ਼ਾਈਨ ਪਵਾਉਣਾ, ਅਲੱਗ-ਅਲੱਗ ਡਿਜ਼ਾਈਨਾਂ ਕਰਕੇ ਫਿਰ ਤੁਹਾਨੂੰ ਇਕੱਲੇ ਇਕੱਲੇ ਸੂਟ ਕਰਕੇ ਵੀ ਦਿੱਕਤ ਪੈਂਦੀ ਹੋਣੀ।
ਹਾਂ ਬਈ, ਐ ਨਹੀਂ, ਆਪਣੇ ਲਵੇ ਨਾ ਕਾਫੀ ਕੰਮ ਆ ਜਾਂਦਾ ਵੀ ਇਹਦੀ ਕੋਈ ਦਿੱਕਤ ਨਹੀਂ, ਕਦੇ ਕਿਸੇ ਕਿਸੇ ਕਸਟਮਰ ਦਾ ਜਿਵੇਂ ਕੋਈ ਕਿਤੋਂ ਕੋਈ ਕਿਤੋਂ, ਉਹਨੂੰ ਲਾ ਇਕੱਠਾ ਕਰਕੇ ਲਾ ਦਿੰਦੇ ਆ ਵੀ ਤਿੰਨਾਂ ਦੇ ਤਿੰਨ ਦੇ ਲਾਤੇ, ਐ ਤਾਂ ਕੋਈ ਦਿੱਕਤ ਨਹੀਂ।
ਅੱਛਾ, ਹਾਂ ਠੀਕ ਹੈ,
ਵਿੱਚ ਆਉਂਦੀ ਵੀ ਆ ਵੀ ਆਪਾਂ ਫਿਰ ਇਕੱਲਾ ਵੀ ਕਰਕੇ ਦਿੰਦੇ ਆ।
ਠੀਕ ਹੈ। ਕੱਲਾ ਵੀ ਕਰਕੇ ਦੇ ਹਨਾ, ਜਦੋਂ ਕਿਸੇ ਦੀ ਡਿਮਾਂਡ ਹੀ ਹੋ ਗਈ ਨਾ।
ਹਾਂ, ਵੀ ਜੇ ਐ ਆਉਂਦੀ ਆ, ਜੇ ਕਿਸੇ ਦਾ ਵੀ ਮੰਨ ਲਾ ਉਹੀ ਇਹੀ ਲਾ ਲਾ ਘੇਰਾ, ਕਿਸੇ ਦਾ ਪੱਚੀ ਆ, ਕਿਸੇ ਦਾ ਬਾਈ ਆ, ਉਹਨੂੰ ਦੋਨਾਂ ਨੂੰ ਇਕੱਠੇ ਆਪਾਂ ਕਿਵੇਂ ਲਾ ਦਾਂਗੇ?
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ ਹਾਂ, ਵੀ ਉਹ ਵੀ ਇਕੱਲੇ ਦਾ ਵੀ ਕਰਕੇ ਦਿੰਦੇ ਆ, ਐ ਨਹੀਂ ਵਿੱਚ ਹੁੰਦੇ ਆ ਵੀ ਕਹਿ ਦਿੰਦੇ ਆਪਾਂ ਆਹ ਕਰਦੇ ਆ ਇੰਨੇ ਘੇਰੇ ਦਾ ਨਿਕਲੂ, ਆਪਾਂ ਨੂੰ ਜਿਹੇ ਜਿਹੀ ਡਿਮਾਂਡ ਆ ਗਈ ਉਹੋ ਜਿਹਾ ਕਰਕੇ ਦਿੰਦੇ
ਹੂੰ, ਠੀਕ ਹੈ। ਇੱਕ ਨਾ ਬਈ ਸਾਰੇ ਹਰੇਕ ਭੈਣ ਭਰਾ ਇਹੀ ਪੁੱਛੂਗਾ ਯਾਰ ਵੀ ਰੇਟ ਰੂਟ ਆਪਣਾ ਕੀ ਹਿਸਾਬ ਕਿਤਾਬ ਹੈ ਇੱਕ ਸੂਟ ਦਾ?
ਰੇ- ਰੇਟ ਬਾਈ ਆਪਣੇ ਜਾਇਜ਼ ਨਾ, ਸਟਿਚਿੰਗ ਦੇ ਹਿਸਾਬ ਨਾਲ ਰੇਟ ਨਾ ਬਹੁਤ ਜਾਇਜ਼, ਆਪ ਹੀ ਪਤਾ, ਹਾਂ ਹਾਂ, ਆਪ ਹੀ ਪਤਾ ਲੱਗ ਜੂ ਬਾਈ ਅਗਲੇ ਨੂੰ।
ਅੱਛਾ, ਵੀ ਜਿਵੇਂ ਆਹ ਟਾਂਕੇ ਨੇ। ਅੱਛਾ,
ਹਾਂ, ਰੇਟ ਤਾਂ ਆਪਣੇ ਬਹੁਤ ਜਾਇਜ਼ ਨੇ ਬਾਈ, ਸ਼ਹਿਰ 'ਚ ਜਾਓਗੇ, ਜਿੱਥੇ ਜਾਓਗੇ, ਆਪਣੇ ਰੇਟ ਜਾਇਜ਼ ਨੇ।
ਠੀਕ ਹੈ। ਇੱਕ ਤੁਹਾਨੂੰ ਜਿਵੇਂ ਹੁਣ ਤੁਹਾਡੇ ਕੋਲ ਐਡੀ ਮਸ਼ੀਨ ਆ ਹਨਾ ਬਾਈ, ਫਿਰ ਮਤਲਬ ਜੇ ਆਪਾਂ ਵੀਡੀਓ ਦੇ ਥਰੂ ਆਪਾਂ ਇਹ ਕਹਿ ਦਈਏ ਵੀ ਦੁਕਾਨਾਂ ਵਾਲੇ ਬੰਦੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ ਜਾਂ ਬੁਟੀਕ ਵਾਲੀਆਂ ਭੈਣਾਂ ਕਰ ਸਕਦੀਆਂ ਨੇ?
ਇਸ ਕਰਕੇ ਬਈ ਆਪਾਂ ਨੂੰ ਕੰਮ ਵਧੀਆ ਰਿਹਾ। ਹਾਂ ਹਾਂ, ਬੁਟੀਕ ਬੁਟੀਕ ਵਾਲੇ ਦੁਕਾਨਾਂ, ਬੁਟੀਕ ਵਾਲੇ ਕਰ ਲੈਣ, ਕੋਈ ਦਿੱਕਤ ਨਹੀਂ ਬਈ, ਦੁਕਾਨਾਂ ਦਾ ਸਿਸਟਮ ਹੋਰ ਹੁੰਦਾ ਗਾ।
ਹਾਂ, ਅੱਛਾ, ਬੁਟੀਕ ਵਾਲੀਆਂ ਭੈਣਾਂ ਕਰ ਸਕਦੀਆਂ ਨੇ।
ਹਾਂ ਹਾਂ ਹਾਂ, ਕਰ ਸਕਦੇ ਆ ਬਈ।
ਲਓ, ਬੁਟੀਕ ਵਾਲੀਆਂ ਭੈਣਾਂ ਜਿਹੜੀਆਂ ਪਿੰਡਾਂ ਦੇ ਵਿੱਚ ਕੰਮ ਕਰਦੀਆਂ ਨੇ, ਬਾਈ ਗੁਰੀ ਹੋਰਾਂ ਨੂੰ ਫੋਨ ਕਰ ਲਿਓ ਸੁੱਖ ਧਾਲੀਵਾਲ ਬੁਟੀਕ ਤੇ ਹਨਾ, ਨੰਬਰ ਵੀ ਚੱਲੀ ਜਾਂਦਾ ਸਕਰੀਨ ਤੇ।
ਹਾਂ
ਤੇ ਇੱਕ ਨਾ ਬਾਈ ਹੋਰ ਚੀਜ਼ ਦੱਸ ਦੇ ਵੀ ਜਿਹੜਾ ਜਿਵੇਂ ਤੁਹਾਨੂੰ ਅੱਜ ਆਰਡਰ ਦੇਤਾ ਸੂਟ ਦਾ ਹਨਾ, ਫਰਜ਼ ਕਰੋ ਆਹ ਆਹ ਸੂਟ ਦਾ ਤੁਹਾਨੂੰ ਅੱਜ ਆਰਡਰ ਦੇਤਾ, ਇਹ ਕੰਪਲੀਟ ਤੁਸੀਂ ਕਿੰਨੇ ਦਿਨਾਂ 'ਚ ਦਿਓਗੇ?
ਹਾਂਜੀ ਹਾਂਜੀ ਬਾਈ, ਕੰਪਲੀਟ ਪੰਦਰਾਂ ਕੁ ਦਿਨ ਲੱਗਣਗੇ
ਨਾਲੇ ਕਹਿੰਦੇ ਚਾਰ ਘੰਟਿਆਂ 'ਚ ਬਣ ਜਾਂਦਾ ਯਾਰ ਬਾਈ।
ਜੇ ਬਾਈ ਬਣਤਾ ਬਣਤਾ ਚਾਰ ਘੰਟੇ ਜਾਂਦਾ ਆਰਡਰ, ਜਿਹੜੇ ਅੱਗੇ ਆਰਡਰ ਪਏ ਨੇ ਉਹਨਾਂ ਨੂੰ ਵੀ ਉਹ ਕਰਨਾ ਗਾ, ਐਡਜਸਟ ਕਰਨਾ ਗਾ।
ਅੱਛਾ, ਮਤਲਬ ਤੁਹਾਡੇ ਕੋਲ ਪੈਂਡਿੰਗ ਕੰਮ ਪਿਆ ਪਹਿਲਾਂ।
ਪੈਂਡਿੰਗ ਕੰਮ ਪਿਆ ਬਈ, ਇਹਨੂੰ ਪੰਦਰਾਂ ਦਿਨਾਂ ਚ ਅਗਲੇ ਦੇ ਕੰਪਲੀਟ ਘਰੇ ਪਹੁੰਚ ਜੂਗਾ ਬਈ।
ਠੀਕ ਹੈ ਬਾਈ। ਮੈਂ ਹਾਂ
ਵਿੱਚ ਹੀ ਬਾਈ ਤੈਨੂੰ ਪਤਾ ਡਿਲੀਵਰੀ ਤੇ ਵੀ ਲੱਗਦੇ ਨੇ ਇੱਕ ਦੋ ਦਿਨ ਤਾਂ।
ਹਾਂ ਸੱਚ ਯਾਰ, ਆ ਵੀ ਗੱਲ ਮੇਨ ਸੀਗੀ ਹਨਾ ਵੀ ਡਿਲੀਵਰੀ ਵੀ ਤੁਸੀਂ ਆਪ ਹੀ ਸਾਰਾ ਕੁਝ ਕਰਕੇ ਆਉਣਾ।
ਹਾਂ ਹਾਂ, ਆਪ ਹੀ ਕਰਦਾ, ਹਾਂ ਹਾਂ ਬਾਈ, ਡਿਲੀਵਰੀ ਆਪ ਕਰਦੇ ਹਾਂ।
ਮਤਲਬ ਯਾਰ ਤੁਹਾਡਾ ਤੁਹਾਡੀ ਤਾਂ ਪਕਾਈ ਹੋਈ ਨਹੀਂ, ਤੁਸੀਂ ਤਾਂ ਇੱਕ ਕਾਲ ਕਰਨੀ ਹੈ ਹਨਾ, ਵੀ ਇੱਕ ਕਾਲ ਕਰੋ, ਪੈਸੇ ਪਾ ਦਿਓ, ਤੁਹਾਡੇ ਘਰੇ ਚੀਜ਼ ਬਣ ਕੇ ਤੁਹਾਡੇ ਘਰੇ ਓਕੇ ਰਿਪੋਰਟ ਪਹੁੰਚੂਗੀ।
ਹਾਂ, ਇੱਕ ਕਾਲ ਕਰਨੀ ਬਾਈ। ਹਾਂ ਜੀ।
ਕੋਈ ਲਾਂਭਾ?
ਹਾਂਜੀ ਬਾਈ, ਕੋਈ ਉਹ ਆਪਣੀ ਹੈ ਬਾਈ, ਤੁਸੀਂ ਬੈਠੇ ਹੋ।
ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ।
ਬਸ ਠੀਕ ਹੈ ਮਿੱਤਰੋ, ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ। ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਕੋਲੇ ਪੂਰਾ ਟੌਪ ਦਾ ਕੰਮ ਹੈ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਸੁੱਖ ਬੁਟੀਕ ਹੈ, ਸੁੱਖ ਧਾਲੀਵਾਲ ਬੁਟੀਕ ਦੇ ਨਾਮ ਤੇ ਬਾਈ ਹੋਰਾਂ ਦਾ ਪੇਜ ਵੀ ਹੈ ਇੰਸਟਾਗ੍ਰਾਮ ਤੇ, ਤੇ ਉਹਦੇ ਤੁਸੀਂ ਫੋਲੋ ਕਰਕੇ ਰੱਖਿਓ। ਆਪਾਂ ਆਈਡੀ ਦਾ ਲਿੰਕ ਵੀ ਥੱਲੇ ਮੈਂਸ਼ਨ ਕਰ ਦਾਂਗੇ। ਤੇ ਵੀਡੀਓ ਨੂੰ ਸਾਰੀਆਂ ਭੈਣਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।